ਗੁਰਾਇਆਂ ਦੀਆਂ ਸਮੂਹ ਰਾਜਨੀਤਿਕ ਪਾਰਟੀਆਂ, ਧਾਰਮਿਕ ਜਥੇਬੰਦੀਆਂ, ਸਮਾਜ ਸੇਵੀ ਸੰਸਥਾਵਾਂ, ਖੇਡ ਸੰਸਥਾਵਾਂ, ਪੱਤਰਕਾਰ ਐਸੋਸੀਏਸ਼ਨਾਂ, ਫੋਟੋਗ੍ਰਾਫਰ ਐਸੋਸੀਏਸ਼ਨ, ਕਿਸਾਨ ਜਥੇਬੰਦੀਆਂ, ਦੁਕਾਨਦਾਰ ਅਤੇ ਵਪਾਰਕ ਅਦਾਰਿਆਂ ਵੱਲੋਂ ਪਹਿਲਗਾਮ ਵਿੱਚ ਹੋਏ ਦਹਿਸ਼ਤਗਰਦੀ ਹਮਲੇ ਦੇ ਸ਼ਿਕਾਰ ਹੋਈਆਂ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਕੈਂਡਲ ਮਾਰਚ ਕੱਢਿਆ ਗਿਆ। ਇਹ ਕੈਂਡਲ ਮਾਰਚ ਦਾਣਾ ਮੰਡੀ ਗੁਰਾਇਆਂ ਤੋਂ ਸ਼ੁਰੂ ਹੋ ਕੇ ਬੜਾ ਪਿੰਡ ਰੋਡ, ਰਾਮ ਬਾਜ਼ਾਰ, ਰਿਸ਼ੀ ਬਾਜ਼ਾਰ, ਬਾਂਸਾਂ ਵਾਲਾ ਬਾਜ਼ਾਰ, ਪੀਂਘਾਂ ਵਾਲਾ ਚੌਂਕ ਤੋਂ ਹੁੰਦਾ ਹੋਏ ਮੇਨ ਚੌਂਕ ਗੁਰਾਇਆਂ ਵਿਖੇ ਸਮਾਪਤ ਹੋਇਆ। ਇਸ ਮੌਕੇ ਪਾਕਿਸਤਾਨ ਮੁਰਦਾਬਾਦ, ਅੱਤਵਾਦ ਮੁਰਦਾਬਾਦ ਦੇ ਨਾਅਰੇ ਲਗਾਏ। ਇਹ ਕੈਂਡਲ ਮਾਰਚ ਦਹਿਸ਼ਤਗਰਦੀ ਦੇ ਸ਼ਿਕਾਰ ਹੋਏ ਸ਼ਹੀਦਾਂ ਦੀ ਯਾਦ ਅਤੇ ਉਨ੍ਹਾਂ ਦੇ ਪਰਿਵਾਰਾਂ ਨਾਲ ਹਮਦਰਦੀ ਪ੍ਰਗਟ ਕਰਨ ਲਈ ਆਯੋਜਿਤ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀਆਂ ਨੇ ਇਸ ਕੈਂਡਲ ਮਾਰਚ ਵਿੱਚ ਪਹੁੰਚ ਕੇ ਸ਼ਰਧਾਂਜਲੀ ਭੇਟ ਕੀਤੀ ਅਤੇ ਭਾਰਤ ਸਰਕਾਰ ਤੋਂ ਮੰਗ ਕੀਤੀ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਨ੍ਹਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਅੱਜ ਕਸ਼ਮੀਰ ਤੋਂ ਪਹਿਲਗਾਮ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਅੱਜ ਸਾਰਾ ਦੇਸ਼ ਰੋ ਰਿਹਾ। ਅੱਜ ਨਿਹੱਥਿਆਂ ਤੇ ਜਿਹੜੇ ਵਾਰ ਹੋਏ ਆ, ਉਹਨਾਂ ਦਾ ਵਿਰੋਧ ਲਗਾਤਾਰ ਜਾਰੀ ਆ। ਅਸੀਂ ਤਾਂ ਮੰਗ ਕਰਦੇ ਆ ਸਰਕਾਰ ਤੋਂ, ਜਿੱਦਾਂ ਦੀਆਂ ਉਹਨਾਂ ਨੇ ਨਿਹੱਥਿਆਂ ਦੇ ਉੱਤੇ ਗੋਲੀਬਾਰ ਕੀਤੀ, ਉਹਦੇ ਕੱਲੇ ਕੱਲੇ ਨੂੰ ਸਜ਼ਾ ਮਿਲਣੀ ਚਾਹੀਦੀ ਆ। ਔਰ ਭਵਿੱਖ ਦੇ ਵਿੱਚ ਸਾਡੇ ਦੇਸ਼ ਵੱਲ ਕੋਈ ਅੱਖ ਚੱਕ ਕੇ ਵੀ ਦੇਖਿਆ, ਉਹਦੀ ਅੱਖ ਕੱਢ ਦੇਣੀ ਚਾਹੀਦੀ ਆ। ਅਸੀਂ ਆਪਣੀ ਸਰਕਾਰ ਕੋਲੋਂ ਔਰ ਆਪਣੇ ਦੇਸ਼ ਵਾਸੀਆਂ ਕੋਲੋਂ ਸਾਰਿਆਂ ਨੂੰ ਇਹੀ ਅਰਦਾਸ ਕਰਦੇ ਹਾਂ ਬਈ ਉਹ ਵਿਛੜੀ ਹੋਈ ਰੂਹ ਨੂੰ ਜਿਹੜੀ ਪ੍ਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਔਰ ਜਿਹੜੇ ਬੇਮੌਤੀ ਮਰ ਗਏ ਆ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਔਰ ਨਾਲ ਹੀ ਜਿਨ੍ਹਾਂ ਨੇ, ਕਹਿੰਦੇ ਹੁੰਦੇ ਆ ਬਈ ਇਸ ਕੰਮ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਸਖਤ ਸਖਤ ਜਿਹੜੀ ਆ ਉਹ ਸਜ਼ਾ ਮਿਲਣੀ ਚਾਹੀਦੀ ਆ। ਅੱਜ ਸਮੂਹ ਗੁਰਾਇਆਂ ਵਾਸੀਆਂ ਨੇ ਇਕੱਤਰ ਹੋ ਕੇ ਅੱਜ ਦਾਣਾ ਮੰਡੀ ਗੁਰਾਇਆਂ ਤੋਂ ਲੈ ਕੇ ਸ਼ਹਿਰ ਦੇ ਸਾਰੇ ਕੋਨਿਆਂ ਤੱਕ ਇਹ ਕੈਂਡਲ ਮਾਰਚ ਜਿਹੜਾ ਆ, ਰੋਸ ਕੈਂਡਲ ਮਾਰਚ ਕੱਢਿਆ ਆ। ਤਾਂ ਉਹ ਵੀ ਇਸ ਰੋਸ ਦੇ ਬਿਲਕੁਲ ਦੁੱਖ ਇੱਕ ਦੂਜੇ ਨਾਲ ਸਾਂਝਾ ਕੀਤਾ ਵੀ ਜਿਹੜਾ ਇਹ ਰੋਸ ਹੋਇਆ ਬਹੁਤ ਗਲਤ ਹੋਇਆ ਔਰ ਉਸ ਦੀ ਜਿਹੜੀ ਸਜ਼ਾ ਆ ਉਹ ਤੁਰੰਤ ਜਿਹੜੀ ਆ ਉਹ ਸਰਕਾਰ ਨੂੰ ਪਾਕਿਸਤਾਨ ਦੇ ਨਾਲ ਸਾਰੇ ਰਿਸ਼ਤੇ ਖਾਰਜ ਕਰਕੇ ਦੇ ਦੇਣੀ ਚਾਹੀਦੀ ਆ। ਇਹਨਾਂ ਹੀ ਸ਼ਬਦਾਂ ਦਾ ਕਹਿੰਦਾ ਹੋਇਆ ਖਿਮਾ ਦਾ ਚੱਕਿਆ ਜਾਏਗੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੜੇ ਦੁੱਖ ਭਰੇ ਸਮੇਂ ਦੇ ਵਿੱਚ ਗੁਜ਼ਰ ਰਹੇ ਹਾਂ, ਕਿਉਂਕਿ ਸਾਨੂੰ ਪਤਾ ਕਿ ਪਿਛਲੇ ਦਿਨੀਂ ਕਸ਼ਮੀਰ ਦੇ ਜਿਹੜਾ ਪਹਿਲਗਾਮ ਸੀਗਾ, ਉੱਥੇ ਬਹੁਤ ਇੱਕ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਜਿਹਦੇ ਵਿੱਚ ਲਗਭਗ 30 ਜਿਹੜੇ ਸਾਡੇ ਨਿਹੱਥੇ ਹਿੰਦੁਸਤਾਨੀ ਸੀ, ਉਹ ਸ਼ਹੀਦ ਕਰ ਦਿੱਤੇ ਗਏ ਦਹਿਸ਼ਤਗਰਦਾਂ ਵੱਲੋਂ। ਇਹ ਬਹੁਤ ਘਿਨਾਉਣੀ ਹਰਕਤ ਹੈ ਉਹਨਾਂ ਦੀ, ਕਿਉਂਕਿ ਇਹ ਜੋ ਇਨਸਾਨ ਆ, ਜਦੋਂ ਇਨਸਾਨੀਅਤ ਦਾ ਕਤਲ ਹੁੰਦਾ ਤੇ ਉਹ ਆਪਾਂ ਪਰਮਾਤਮਾ ਦੇ ਕੰਮ ਦੇ ਵਿੱਚ ਵਿਘਨ ਪਾਉਂਦੇ ਆ। ਸੋ ਉਹ ਜਿਹੜੇ ਜਿਹਨੀ ਕਤਲ ਕੀਤੇ ਆ, ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਉਹਨਾਂ ਦਾ ਈਮਾਨ ਨਹੀਂ ਹੁੰਦਾ, ਕੋਈ ਉਹਨਾਂ ਦਾ ਦੀਨ ਨਹੀਂ ਹੁੰਦਾ। ਉਹ ਜਿਹੜੇ ਸ਼ਹੀਦ ਹੋਏ ਆ, ਉਹ ਸਾਡੇ ਹਿੰਦੂ ਭਰਾ ਸੀ। ਸਭ ਤੋਂ ਪਹਿਲਾਂ ਉਹ ਇੱਕ ਮਨੁੱਖ ਮਾਨਵ ਸੀਗੇ ਔਰ ਸਾਡੇ ਹਿੰਦੁਸਤਾਨ ਦੇ ਦੇਸ਼ ਦੇ ਵਾਸੀ ਸੀ। ਸਾਨੂੰ ਬਹੁਤ ਦੁੱਖ ਆ। ਅਸੀਂ ਹਰੇਕ ਨਗਰਾਂ ਵਿੱਚ, ਸ਼ਹਿਰਾਂ ਵਿੱਚ ਹੁਣ ਆਪਾਂ ਜਿਹੜੇ ਆ ਕੈਂਡਲ ਮਾਰਚ ਕਰ ਰਹੇ ਆ। ਕੈਂਡਲ ਮਾਰਚ ਕਰਨ ਦਾ ਇਹ ਆ ਕਿ ਜਿਹੜੀ ਇਹਦੀ ਰੋਸ਼ਨੀ ਦੇ ਆਪਾਂ ਸਰਕਾਰਾਂ ਨੂੰ ਜਗਾਈਏ ਕਿ ਭਾਈ ਉਹ ਜਿਹੜਾ ਕਾਂਡ ਹੋਇਆ, ਉਹਦੀ ਉੱਚ ਪੱਧਰੀ ਜਾਂਚ ਕਰਕੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਦਾਂ ਦੀ ਘਿਨਾਉਣੀ ਹਰਕਤ ਨਾ ਕਰਨ। ਤੇ ਅਸੀਂ ਉਹ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਉਹ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਤੇ ਜਿਹੜੇ ਪਿੱਛੋਂ ਪਰਿਵਾਰ ਆ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਹੁਤ ਦੁੱਖ ਦੀ ਘੜੀ 'ਚ ਅਸੀਂ ਗੁਜ਼ਰ ਰਹੇ ਹਾਂ। ਸਾਡੇ ਗੁਰਾਇਆਂ ਸ਼ਹਿਰ ਵਾਸੀਆਂ ਵੱਲੋਂ ਵੀ ਅੱਜ ਜਿਹੜਾ ਕੈਂਡਲ ਮਾਰਚ ਕੀਤਾ ਗਿਆ, ਇਹਦੇ ਵਿੱਚ ਆਲੇ ਦੁਆਲੇ ਦੇ ਪਿੰਡਾਂ ਤੋਂ, ਗੁਰਾਇਆਂ ਦੇ ਸ਼ਹਿਰ ਤੋਂ ਤੇ ਹੋਰ ਵੀ ਸੰਸਥਾਵਾਂ ਜਿੰਨੀਆਂ ਜਥੇਬੰਦੀਆਂ ਹੋਰ ਪਹੁੰਚੀਆਂ। ਅਸੀਂ ਇਹ ਆਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਉਹਨਾਂ ਜਿਹੜੀਆਂ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ ਰਾਮ।
ਅੱਜ ਗੁਰਾਇਆਂ ਸ਼ਹਿਰ ਦੇ ਸਾਰੇ ਨਿਵਾਸੀਆਂ ਦੇ ਨਾਲ ਮਿਲ ਕੇ ਗੁਰਾਇਆਂ ਸ਼ਹਿਰ ਦੇ ਵਿੱਚ ਜਿਹੜਾ ਪਹਿਲਗਾਮ, ਜੰਮੂ ਕਸ਼ਮੀਰ ਦੇ ਸ਼ਹਿਰ ਪਹਿਲਗਾਮ ਦੇ ਵਿੱਚ ਆਤੰਕੀ ਹਮਲਾ ਜਿਹੜਾ ਹੋਇਆ ਹੈ, ਉਸ ਦੀ ਅਸੀਂ ਅੱਜ ਸਾਰੇ ਜਾਣੇ ਘੋਰ ਨਿੰਦਾ ਕਰਦੇ ਹਾਂ, ਕਿਉਂਕਿ ਇਹ ਬਹੁਤ ਜ਼ਿਆਦਾ ਘੋਰ ਨਿੰਦਣਯੋਗ ਜਿਹੜੀ ਸਰਕਾਰ ਦੀ ਨੀਤੀ ਹੈ, ਕਿਉਂਕਿ ਜਿਹੜੇ ਆਤੰਕੀ ਹਮਲੇ ਹੋ ਰਹੇ ਨੇ, ਇਸ ਦਾ ਜਿਹੜਾ ਸਭ ਤੋਂ ਵੱਧ ਅਸਰ ਚਾਹੇ ਇੱਕ ਮਾਂ ਵਿਧਵਾ ਹੋ ਰਹੀ ਆ, ਮਾਂ ਇੱਕ ਜਿਹੜੀ ਬੱਚਿਆਂ ਤੋਂ ਬੇਸਹਾਰਾ ਹੋ ਰਹੀ ਆ, ਇੱਕ ਔਰਤ ਵਿਧਵਾ ਹੋ ਰਹੀ ਆ, ਬੱਚੇ ਅਨਾਥ ਹੋ ਰਹੇ ਨੇ, ਇਹ ਸਾਰੀਆਂ ਚੀਜ਼ਾਂ ਦਾ ਅਸਰ ਇੱਕ ਜਿਹੜੀ ਔਰਤ ਦੇ ਉੱਪਰ ਸਭ ਤੋਂ ਵੱਧ ਪੈਂਦਾ ਆ। ਤੇ ਸਰਕਾਰ ਅੱਗੇ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਇਸ ਜਿਹੜਾ ਆਤੰਕੀ ਹਮਲੇ ਨੂੰ ਨਾ ਢਿੱਲ ਦਿੰਦੇ ਹੋਏ ਇਸ ਤੇ ਸਖਤ ਤੇ ਸਖਤ ਜਿਹੜੀ ਕਾਰਵਾਈ ਕਰਕੇ ਇਦਾਂ ਦੇ ਜਿਹੜੇ ਆਤੰਕੀ ਹਮਲੇ ਨੇ ਉਹਨਾਂ ਨੂੰ ਬੰਦ ਕੀਤਾ ਜਾਵੇ।